ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਬਾਦਸ਼ਾਹ ਦਰਵੇਸ਼ ਬੰਦੀ ਛੋੜ ਆਜਾਨ ਬਾਹੋ ਸ਼ਾਹ ਸ਼ਹਿਨਸ਼ਾਹ ਕੋਟ ਬ੍ਰਹਮੰਡਾਂ ਦੇ ਮਾਲਕ ਦੀਨਾ ਬੰਧੂ ਭਗਤ ਵਛਲ ਅਕਾਲ ਪੁਰਖ ਅੰਤਰਜਾਮੀ ਸਤਿਗੁਰੂ ਬਾਦਸ਼ਾਹ ਦਰਵੇਸ਼ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਸਾਹਿਬੇ ਕਮਾਲ ਦੋ ਜਹਾਨ ਵਾਲੀ ਸੱਚੇ ਪਾਤਸ਼ਾਹ ਦੇ ਸਾਜੇ ਨਵਾਜੇ ਗੁਰੂ ਖਾਲਸਾ ਗੁਰ ਸੰਗਤ ਜੀਓ, ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਗੁਰਤਾ ਗੱਦੀ ਤੇ ਬਿਰਾਜਮਾਨ ਸ਼ਾਹੇ ਸ਼ਹਿਨਸ਼ਾਹ ਕੋਟ ਬ੍ਰਹਮੰਡਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੋ ਬਰਸਾ ਰਹੇ ਆ, ਰਹਿਮਤਾਂ ਕਿਰਪਾ ਬਖਸ਼ਿਸ਼ਾਂ ਕਰ ਰਹੇ ਆ, ਤੇ ਜਿਨ੍ਹਾਂ ਦੀ ਅਨੰਤ ਬਖਸ਼ਿਸ਼ ਦੇ ਸਦਕਾ ਹੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸਭਾ ਦੇ ਸ਼ਹੀਦੀ ਜੋੜ ਮੇਲ ਮਨਾਉਂਦਿਆਂ ਰੈਣ ਬਤੀਤ ਹੋ ਗਈ। ਅੰਮ੍ਰਿਤ ਵੇਲੇ ਤੋਂ ਸਤਿਗੁਰੂ ਜੀ ਦੇ ਦਰਬਾਰੀ ਸਿੰਘਾਂ ਨੇ ਦੀਵਾਨ ਦਰਬਾਰ ਸਜਾਏ ਹਨ, ਬੇਅੰਤ ਬਾਣੀ ਦੇ ਜਾਪ ਕੀਤੇ। ਗੁਰੂ ਘਰ ਦੇ ਹਜ਼ੂਰੀ ਰਾਗੀ ਸਿੰਘਾਂ ਨੇ ਆਸਾ ਜੀ ਦੀ ਵਾਰ ਸੰਪੂਰਨ ਸ਼ਬਦ ਕੀਰਤਨ ਗਾਇਨ ਕੀਤਾ ਹੈ। ਸਰਬੱਤ ਦੇ ਭਲੇ ਕਲਿਆਣ ਅਰਥੇ ਗੁਰੂ ਚਰਨਾਂ ਅੰਦਰ ਅਰਦਾਸ ਬੇਨਤਾ ਹੋਇਆ ਤੇ ਅੱਜ ਦੇ ਇਲਾਹੀ ਫਰਮਾਨ ਸ੍ਰੀ ਮੁਖਵਾਕ ਆਪਾਂ ਸ਼ਰਵਣ ਕੀਤੇ ਹਨ। ਆਓ ਇਸ ਵੇਲੇ ਗੁਰਬਾਣੀ ਵਿਚਾਰ ਦਾ ਸਮਾਂ ਹੋਇਆ ਹੈ, ਸੁਰਤਿਆਂ ਨੂੰ ਇਕਾਗਰ ਕਰੀਏ। ਇੱਕ ਹੈ ਵਿਚਾਰ, ਭਾਵੇਂ ਉਹ ਇਤਿਹਾਸ ਦੀ ਹੈ ਜਾਂ ਅੰਮ੍ਰਿਤ ਗੁਰਬਾਣੀ ਦੀ ਹੈ ਜਾਂ ਸੀਨੇ ਬਸੀਨੇ ਸਾਡੇ ਘਰ ਪਰਿਵਾਰ ਪੰਥ ਦੇ ਵਿੱਚ ਚੱਲੀ ਆ ਰਹੀ ਹੈ। ਇਹ।